ਸਸਿ ਗੱਲ ਸਾਰਿਆਂ ਨੂੰ ਮੈਂ ਹੰਨੀ ਸੇਠੀ ਦੀ ਵਾਈਫ ਇੱਕਮ ਸੇਠੀ ਜੋ ਸੋਸ਼ਲ ਮੀਡੀਆ ਤੇ ਹੰਨੀ ਸੇਠੀ ਜਿਹੜਾ ਜਿਆਦਾ ਛਾਇਆ ਹੋਇਆ ਹੈ ਮਾਝੂ ਗੱਲ ਕਰਨੀ ਸੀ ਸਾਰਿਆਂ ਨਾਲ ਕਿ 2 ਕੁ ਮਹੀਨੇ ਪਹਿਲਾਂ ਮੈਂ ਸ਼ੌਪ ਤੇ ਸੀਗੀ ਤੇ ਹੰਨੀ ਲੁਧਿਆਣੇ ਸੀ ਤੇ ਮੈਂਦੇ ਬ੍ਰਦਰ ਨਾਲ ਘਰ ਆ ਰਹੀ ਸੀ ਵਾਪਸ ਦੁਕਾਨ ਤੋਂ ਰਾਤੀ 8:00-8:30 ਦਾ ਟਾਈਮ ਸੀਗਾ ਤੇ ਐਨੇ ਅੰਦੇ ਭਰਾ ਨੇ ਮੇਰੇ ਨਾਲ ਰਸਤੇ 'ਚ ਬਹੁਤ ਗੰਦੀ ਬਦਤਮੀ ਸੀ ਕੀਤੀ ਹੈ वैसे ता मेरा बेटा नाल ही ਹੁੰਦਾ ਕੈਸ਼ ਉਸ ਦਿਨ ਮੇਰਾ ਬੇਟਾ ਵੀ ਨਹੀਂ ਸੀਗਾ ਤੇ ਐਨੇ ਹੱਲੇ ਅੱਧੇ ਰਸਤੇ ਗੁਰਦੁਆਰੇ ਦੇ ਕੋਲ ਜਾ ਕੇ ਖੇਤਾਂ 'ਚ ਗੱਡੀ ਵਾੜ ਲਈ ਸੀ ਤੇ ਰਾਤੀ ਉਤੋਂ ਗੱਡੀ ਦੀਆਂ ਲਾਈਟਾਂ ਵੀ ਸ਼ੀਸ਼ੇ ਵੀ ਲੋਕ ਲਗਾਤੇ ਐਨੇ ਮੇਰੇ ਨਾਲ ਬਹੁਤ ਗੰਦੀ ਬਦਤਮੀਜ਼ੀ ਕੀਤੀ ਐ ਤੇ ਇੱਕ ਹੱਥ ਵੀ ਪਾਇਆ ਇਦਾਂ ਰੇਪ ਹੀ ਸਮਝ ਲਓ ਜਾਂ ਤਾਂ ਰੇਪ ਹੀ ਹੋ ਗਿਆ ਕਿਸਮ ਦਾ ਤੇ ਫਿਰ ਮੈਂ ਹੰਨੀ ਨੂੰ ਫੋਨ ਕਰਨ ਲੱਗੀ ਤੇ ਐਨੇ ਮੇਰਾ ਫੋਨ ਖੋ ਕੇ ਪਿੱਛੇ ਸੁੱਟਾ ਵੀ ਫਿਰ ਉਸ ਤੋਂ ਬਾਅਦ ਮੈਂ ਜਾ ਕੇ ਹੰਨੀ ਨੂੰ ਵੀ ਦੱਸੀ ਐ ਗੱਲ ਮੈਂ ਹੰਨੀ ਨੂੰ ਉੱਥੇ ਬੁਲਾ ਲਿਆ ਸੀ ਇਹ ਗੱਲ ਉਦੋਂ ਦੀ ਐ ਜਦੋਂ ਲਵ ਪੰਜਾਬ ਹੰਨੀ ਦੀ ਇੰਟਰਵਿਊ ਸੀਗੀ ਤੇ ਮੈਂ ਹੰਨੀ ਨੂੰ ਫੇਰ ਉੱਥੇ ਐ ਕੇ ਐਫਸੀ ਰੁਕਿਆ ਹੈਰੀ ਸੇਠੀ ਜਿਹੜਾ ਹੰਨੀ ਸੇਠੀ ਦਾ ਛੋਟਾ ਭਰਾ ਹੈ ਤੇ ਮੈਂ ਹੰਨੀ ਨੂੰ ਪਿੱਛੋਂ ਫੋਨ ਚੱਕ ਕੇ ਹੰਨੀ ਨੂੰ ਫਟਾਫਟ ਕਾਲ ਕੀਤੀ ਤੁਸੀਂ ਕਿੱਥੇ ਹੋ ਕਹਿੰਦਾ ਹੀ ਮੈਂ ਲਵ ਪੰਜਾਬ ਆ ਤੂੰ ਕਿੱਥੇ ਐ ਤੂੰ ਕਿਹ ਬਹਰਾਈ ਹੋਈ ਐ ਕੀ ਹੋ ਗਿਆ ਮੈਂ ਕਿਹਾ ਤੁਸੀਂ ਜਿੱਥੇ ਵੀ ਹੋ ਜਲਦੀ ਆ ਜਾਓ ਹੰਨੀ ਸੇਠੀ ਉੱਥੇ 1 ਮਿੰਟ ਤੋਂ ਪਹਿਲਾਂ ਪਹੁੰਚ ਗਿਆ ਸੀਗਾ ਮੇਰੀ ਗੱਡੀ ਕੋਲ ਤੇ ਉੱਥੇ ਆ ਕੇ ਉਹ ਗੋਪੀ ਨੂੰ ਉਹਨੇ ਭੇਜਦਾ ਘਰ ਉਹਨ ਦਾ ਫਰੈਂਡ ਹੈ ਗੋਪੀ ਜਿਹੜਾ ਨਾਲ ਹੁੰਦਾ ਹੈ ਉਹਨੇ ਘਰੇ ਭੇਜਤਾ ਤੇ ਉਸ ਤੋਂ ਬਾਅਦ ਹੰਨੀ 세ਠੀ ਮੇਰੇ ਕੋਲ ਗੱਡੀ 'ਚ ਬੈਠੇ ਤੇ ਹੈਰੀ 세ਠੀ ਅੰਦਰ KFC ਗਿਆ ਸੀ ਹੰਨੀ ਨੂੰ ਮੈਂ ਸਾਰੀ ਗੱਲ ਦੱਸੀ ਉਹ ਕਹਿੰਦੇ ਸੀ ਮੈਂ ਇੱਦਾਂ ਜਲੂਸ ਕੱਢਣਾ ਮੈਂ ਉਸ ਵੇਲੇ ਤਾਂ ਵੀ ਰੁਕਿਆ ਮੈਂ ਕਿਹਾ ਤੁਸੀਂ ਇੱਥੇ ਨਾ ਜਲੂਸ ਕੱਢੋ ਘਰ ਜਾ ਕੇ ਆਪਾਂ ਗੱਲ ਕਰਦੇ ਹਾਂ ਇਹਨਾਂ ਨੇ ਘਰ ਜਾ ਕੇ ਵੀ ਕੋਈ ਗੱਲ ਨਹੀਂ ਕੀਤੀ ਤੇ ਇਹਨਾਂ ਦੀ ਮੰਮੀ ਨੂੰ ਵੀ ਮੈਂ ਦੱਸਿਆ ਸਾਰੀ ਗੱਲ ਦੋ ਅਗਲੇ ਦਿਨ ਤੇ ਇਹਨਾਂ ਦੀ ਮੰਮੀ ਵੀ ਨਹੀਂ ਮੰਨੀ ਇਸ ਤੋਂ ਪਹਿਲਾਂ ਜਨਾਨੀ ਵੀ ਘਰੇ ਲਿਆ ਚੁੱਕਾ ਹੈ ਹੈਰੀ 세ਠੀ ਉਹ ਉਹਨਾਂ ਦਾ ਫਰੈਂਡ ਚੀਨੂ ਹੈ ਕੀਨੂ ਮੁਕਤਸਰ ਕੁੜਤੇ ਪਜਾਮੇ ਉਹਦੀ ਪੈਲ ਵੀ ਦੁਕਾਨ ਹੈ ਤੇ ਦਰਾਹੇ ਵੀ ਦੁਕਾਨ ਹੈ ਉਹਦੀ ਜਨਾਨੀ ਵੀ ਲੈ ਕੇ ਆਇਆ ਹੋਇਆ ਹੈ ਇਹ ਗੋਪੀ ਕੋਲ ਰਿਕਾਰਡਿੰਗ ਵੀ ਹੈਗੀ ਹੈ ਗੋਪੀ ਨੂੰ ਸਭ ਪਤਾ ਹੈ ਇਹਦਾ ਹੰਨੀ ਦਾ ਫਰੈਂਡ ਹੈ ਗੋਪੀ ਆਪਣੇ ਘਰ ਆਪਣੀ ਮੰਮੀ ਦੇ ਪਾਪਾ ਦੇ ਕਮਰੇ ਚ ਉਹ ਜਨਾਨੀ ਸਾਡੇ ਘਰ ਅੱਧਾ ਘੰਟਾ ਰਹੀ ਹੈ ਮੈਨੂੰ ਉਸੇ ਟਾਈਮ ਹੀ ਗੋਪੀ ਦਾ ਫੋਨ ਆਇਆ ਸੀ ਇਹ ਕੰਮ ਹੁੰਦੇ ਪਿਆ ਸਾਡੇ ਘਰ ਚ ਤੇ ਹੰਨੀ ਸੈੱਠੀ ਬਾਕੀ ਸੋਸ਼ਲ ਮੀਡੀਆ 'ਚ ਬਹੁਤ ਕੁਝ ਸ਼ੋ ਕਰ ਰਿਆ ਹੈ। ਤੇ ਹੰਨੀ ਸੈੱਠੀ ਨੂੰ ਆਪਣੇ ਘਰ ਦਾ ਬਿਲਕੁਲ ਵੀ ਨਹੀਂ ਹੈਗਾ। ਤੇ ਹੁਣ ਵੀ ਇਹ ਥੋੜੇ ਦਿਨ ਪਹਿਲਾਂ ਦੀ ਗੱਲ ਹੈ। ਮੀਨਸ ਮੀ ਨਾ ਇਹ ਵੀ ਗੱਲ ਨੂੰ ਹੋ ਚੁੱਕਾ ਹੈ। ਤੇ ਹੰਨੀ ਨੇ ਮੈਡਮਾਂ ਰੱਖੀਆਂ ਹੋਈਆਂ। ਉਹਨਾਂ ਦੇ ਚੋਂ ਇੱਕ ਮੈਡਮ ਦੀ ਹੰਨੀ ਨਾਲ ਸੈਟਿੰਗ ਸੀਗੀ। ਉਹ ਵੀ ਮੈਨੂੰ ਕਿਸੇ ਨੇ ਦੱਸਿਆ। ਮੈਨੂੰ ਤਾਂ ਪਤਾ ਚੱਲਿਆ। ਤੇ ਇਹ ਗੱਲ ਬਿਲਕੁਲ ਸੱਚ ਨਿਕਲੀ ਤੇ ਮੈਡਮ ਦੀ ਵੀ ਮੇਰੇ ਕੋਲ ਵੀਡੀਓ ਹੈਗੀ ਹੈ ਉਹ ਜਿਹੜੀ ਮਾਫੀ ਮੰਗਦੀ ਪਈ ਹੈ। ਉਹਨੇ ਕਿਹਾ ਵੀ ਆਸ ਤੋਂ ਬਾਅਦ ਮੇਰਾ ਹਨੀ ਸੇਠੀ ਨਾਲ ਕੋਈ ਲਿੰਕਪ ਕੋਈ ਕੁਝ ਨਹੀਂ ਹੋਊਗਾ ਐ ਮੈਂ ਆਪਣੀ ਬੇਟੀ ਦੀ ਸੂੰਖਾ ਕੇ ਕਹਿੰਦੀ ਆ ਕਿਉਂਕਿ ਹਨੀ ਸੇਠੀ ਨੇ ਸ਼ੁਰੂਆਤ ਕੀਤੀ ਸੀ ਤੇ ਤਾਂ ਹੀ ਹੁਣ ਮੈਂ ਇਸ ਟਾਈਮ ਆਪਣੇ ਪੇਕੇ ਬੈਠੀ ਹੋਈ ਆ ਮੇਰੇ ਮਾਪੇ ਉਹਨੂੰ ਵੀ ਬਹੁਤ ਤੰਗ ਕਰ ਰਿਹਾ ਹੈ ਰਾਤੀ ਵੀ ਮੇਰੀ ਮੰਮੀ ਨੂੰ ਇੰਨੀਆਂ ਗੱਲਾਂ ਕੱਡੀਆਂ ਮੇਰੀ ਮੰਮੀ ਤਾਂ ਕਹੇਗੀ ਵੀ ਤੂੰ ਇੱਥੇ ਆ ਜਾ ਰਾਤੀ ਵੀ ਇੰਨੇ ਬਹੁਤ ਗੰਨੀਆਂ ਗੱਲਾਂ ਕੱਡੀਆਂ ਵੀ ਤੇਰੀ ਬੂੜੀ ਐਵੇਂ ਆ ਤੇਰੀ ਬੂੜੀ ਐਵੇਂ ਤੇ ਇਸ ਕਰਕੇ ਹੁਣ ਮੈਂ ਆਪਣੇ ਪੇਕੇ ਬੈਠੇ ਆ ਮੈਨੂੰ ਸਵੇਰੇ ਕਿਹਾ ਗਿਆ ਆਪਣੇ ਭਰਾ ਨੂੰ ਫੋਨ ਕਰ ਤੈਥੋਂ ਤੁਰਦੀ ਲੱਗ ਮਾਪਰਾ ਨਾਲ ਰਲਿਆ ਹੋਇਆ ਨਾ ਉਹਨਾਂ ਨੂੰ ਕੁਝ ਕਹਿੰਦਾ ਨਾ ਇਹਨੇ ਇਹ ਗੱਲ ਹੀ ਨਹੀਂ ਚੁੱਕੀ ਵੀ ਮੇਰੇ ਭਰਾ ਨੇ ਇੰਨੀ ਵੱਡੀ ਗੱਲ ਮੇਰੀ ਵਾਈਫ ਨਾਲ ਕੀਤੀ ਹੈ ਕਿ ਮੈਂ ਕੋਈ ਗੱਲ ਕਰਾਂ ਇਹਨੇ ਉਹਨੂੰ ਹੱਥ ਤੱਕ ਥੱਪੜ ਧੱਕੇ ਲਾਇਆ ਹੁਣ ਮੈਨੂੰ ਨਹੀਂ ਪਤਾ ਕਿਉਂ ਇੰਨੀਆ ਕਰਤੂਤਾ ਇਹਨੂੰ ਉਹਨਾਂ ਨੂੰ ਪਤਾ ਹੈ ਪਤਾ ਨਹੀਂ ਇਹ ਕੀ ਰਲਿਆ ਹੋਇਆ ਪਲੀਜ਼ ਮੈਂ ਇਹ ਸਾਰਿਆਂ ਨੂੰ ਕਹੂੰਗੀ ਪਲੀਜ਼ ਮੇਰੀ ਹੈਲਪ ਕਰੋ ਆਪਣੀ ਛੋਟੀ ਭੈਣ ਦੀ ਥੈਂਕ ਯੂ ਵਾਈਊ ਜੀ ਦਾ ਖਾਲਸਾ ਵਾਈਊ ਜੀ ਕੀ ਫੋਟੋ ਹੈ ਅੱਜ ਮੇਰੇ ਇਦਾਂ ਦਾ ਟਾਈਮ ਆਇਆ ਹੋਇਆ ਵੀ ਇੱਕ ਪਹਿਲਾਂ ਵੀ ਮੈਂ ਕਿਹਾ ਵੀ ਇਸ ਨਾਲ ਯਾਰੀ ਕਰਕੇ ਦੋ ਬੰਦੇ ਪਹਿਲਾਂ ਇਹਨੇ ਸੁਸਾਇਡ ਕਰਾ ਕੇ ਕਿੰਨਿਆਂ ਨੂੰ ਡਾਚਰ ਕਰਕੇ ਇਹਨੇ ਪੈਸੇ ਲਏ ਆ ਸਾਰਾ ਕੁਝ ਲਿਆ ਹੁਣ ਇਹ ਸਾਡੇ ਘਰ ਬਲ ਆਇਆ ਹੋਇਆ ਠੀਕ ਆ ਹੁਣ ਵੀ ਇਸ ਟਾਈਮ ਅਸੀਂ ਰਾਤ ਦੇ ਹਸਪੀਟਲ ਨਾਲ ਜਾਂਦੇ ਇਹਨੇ ਵੀਡੀਓ ਪਾਈ ਆ ਵਾਈਫ ਨੂੰ ਮੇਰੀ ਨੂੰ 9th ਮੰਥ ਲੱਗਿਆ ਹੋਇਆ ਠੀਕ ਆ ਭਰਾ ਮੇਰਾ ਘਰੇ ਹੈ ਨਹੀਂਗਾ ਮੈਨੂੰ ਸਮਝ ਨਹੀਂ ਆ ਰਹੀ ਵੀ ਮੈਂ ਕੀ ਕਰਾਂ ਕੀ ਨਾ ਕਰਾਂ ਠੀਕ ਆ ਰਹੀ ਉਹ ਵੀਡੀਓ ਦੀ ਗੱਲ ਹੈ ਹਰੇਕ ਆਦਮੀ ਜਨਾਨੀ ਦੇ ਵਿੱਚ ਕੁਛ ਨਾ ਕੁਛ ਗੱਲਬਾਤ ਹੁੰਦੀ ਹੈ 9 ਸਾਲ ਤੋਂ ਮੈਂ ਗਿਆ ਹੋਇਆ ਹਾਂ ਤਿੰਨ ਚਾਰ ਵਾਰ ਸਾਡੇ ਵਿੱਚ ਆਪਸ ਗੱਲਬਾਤ ਹੋਈ ਹੈ ਔਰ ਘਰ ਦੇ ਬੰਦੇ ਸੀ ਗੱਲਬਾਤ ਹੋ ਜਾਂਦੀ ਥੋੜੀ ਵੀ ਭੈਣਾਂ ਹੋਣਗੀਆਂ ਥੋੜੀ ਵੀ ਵਾਈਫ ਹੋਣਗੀਆਂ ਹਰੇਕ ਦੀ ਆਪਸ ਵਿੱਚ ਬੈੰਸ ਹੁੰਦੀਆਂ ਇਹਨੇ ਉਸ ਚੀਜ਼ ਦਾ ਫਾਇਦਾ ਠਾ ਕੇ ਜਦੋਂ ਦਾ ਹੁਣ 6 7 8 ਮਹੀਨੇ ਤੋਂ ਸਾਡੇ ਨਾਲ ਆਇਆ ਹੋਇਆ ਇਹਦੀ ਰਿਸ਼ਤੇਦਾਰੀ ਚ ਭੈਣ ਲੱਗਦੀ ਹੈ ਮੇਰੀ ਵਾਈਫ ਠੀਕ ਆ ਪ੍ਰਿੰਕਲ ਦੀ ਇਹਨੂੰ ਪਤਾ ਲੱਗਦਾ ਵੀ ਏਕਮ ਲੜ ਕੇ ਮੇਰੇ ਸਹੁਰੇ ਗਈ ਹੋਈ ਹੈ ਵੀ ਗਾ ਇਹਨੇ ਉਸ ਤੋਂ ਬਾਅਦ ਕੀ ਕੀਤਾ ਉਹਦੇ ਤੱਕ ਪਹੁੰਚ ਕੀਤੀ ਠੀਕ ਆ ਉਹਨੂੰ ਇਹ ਗੱਲ ਇਹਨੇ ਕਹੀ ਗਈ ਵੀ ਹਣੀ ਦੀ ਬਾਰ ਕਿਸੇ ਨਾਲ ਗੱਲ ਬਾਤਾਂ ਤੇ ਹਣੀ ਦੀਆਂ ਮੇਰੇ ਕੋਲ ਵੀਡੀਓਜ਼ ਨੇ ਹੋਟਲ ਦੀਆਂ ਪਤਾ ਨਹੀਂ ਕਿੱਥੇ-ਕਿੱਥੇ ਦੀਆਂ ਮੇਰੀਆਂ ਵੀਡੀਓਜ਼ ਨੇ ਇਹਦੇ ਕੋਲ ਅਹ ਟ੍ਰਿੰਕਲ ਕਹਿੰਦਾ ਮੇਰੀ ਵਾਈਫ ਨੂੰ ਵੀ ਇਹ ਮੈਂ ਤੈਨੂੰ ਤਾਂ ਦਊਂਗਾ ਪਹਿਲਾਂ ਤੂੰ ਮੈਨੂੰ ਵੀਡੀਓ ਬਣਾ ਕੇ ਦੇ ਤੇ ਇਹਨੇ ਨੇ ਤੈਨੂੰ ਨਾਲ ਨਹੀਂ ਰੱਖਣਾ ਹੈਗਾ ਵੀ ਇਹ ਇਹਦਾ ਭਰਾ ਇਹਦੀ ਮੰਮੀ ਇਹ ਸਾਰੇ ਰਲ ਕੇ ਡੈਡੀ ਦੇ ਜਾਣ ਤੋਂ ਬਾਅਦ ਨੂੰ ਘਰੋਂ ਕੱਢਣਾ ਚਾਹੁੰਦੇ ਨੇ ਵਾਈਫ ਛੱਡੋ ਇਹਨੇ ਮੇਰੇ 5 ਸਾਲ ਦੇ ਬੇਟੇ ਤੋਂ ਵੀ ਵੀਡੀਓ ਬਣਵਾ ਲਈ ਜਿਹਦੇ ਕਿ ਗਵਾਹ ਮੇਰੀ ਸੱਸ ਵੀ ਹੈ ਠੀਕ ਆ ਉਸ ਤੋਂ ਬਾਅਦ ਮੈਂ ਇਹ ਗੱਲ ਕਹਿਣਾ ਚਾਹਣਾ ਵੀ ਜੇ ਮੇਰੀ ਕਿਸੇ ਕੋਲ ਵੀ ਕੋਈ ਵੀ ਏਦਾਂ ਦੀ ਕਿਸੇ ਵੀ ਕੋਈ ਕੁੜੀ ਨਾਲ ਦੇ ਕੋਈ ਵੀ ਫੋਟੋ ਵੀਡੀਓ ਪਾ ਦੇਵੇ ਉਹਦੇ ਤੇ ਮੇਰਾ ਕੋਈ ਕਲੇਮ ਨਹੀਂ ਹੋਊ ਕੁਝ ਨਹੀਂ ਹੋਊਗਾ ਪਰ ਤੂੰ ਯਾਰ ਇੰਨਾ ਘਟਿਆ ਬੰਦਾ ਇੰਨਾ ਘਟਿਆ ਬੰਦਾ ਤੂੰ ਸਾਡੇ ਘਰ ਤੱਕ ਗੇਰੇ ਆਇਆ ਵਾ ਤੂੰ ਆਪਣੀ ਭੈਣ ਦੀ ਵੀਡੀਓ ਬਣਾ ਕੇ ਵਾਇਰਲ ਕਰਤੀ ਆ ਠੀਕ ਆ ਨਾ ਤਾਂ ਮੈਂ ਕਿਸੇ ਦਾ ਰੇਪ ਕੀਤਾ ਠੀਕ ਆ ਨਾ ਕੁਝ ਹੋਰ ਕੀਤਾ ਜਿਹੜੀ ਜਿਹੜੀ ਤੂੰ ਤਾਂ ਜੋ ਜਿਹਦੇ ਨੇੜੇ ਸੀ ਉਹ ਉਸ ਬਾਰੇ ਬਕਵਾਸ ਉਹਦੇ ਤੋਂ ਕਰਵਾਤੀ ਆ ਇਸ ਆਧਾਰ ਤੇ ਵੀ ਉਹਨਾਂ ਤੁਹਾਨੂੰ ਰੱਖਣਾ ਨਹੀਂ ਹੈਗਾ ਆਪਾਂ ਉਹਦੇ ਤੇ ਸਬੂਤ ਪੇਸ਼ ਕਰਾਂਗੇ ਠੀਕ ਆ ਸਬੂਤ ਜੇ ਕੋਈ ਹੋ ਹੈਗਾ ਕਿਸੇ ਨਾਲ ਵੀ ਵੀਰਾ ਰਹਿਣ ਦਾ ਜਾਂ ਫਿਰਨ ਦਾ ਜਾਂ ਕਿੱਥੇ ਵੀ ਹੋਣ ਦਾ ਉਹ ਤੂੰ ਬੇਚੇਜ਼ ਹੋ ਕੇ ਪਾ ਸਕਦਾ ਸਾਰੇ ਦਰਾਹੇ ਨੂੰ ਪੈਲ ਨੂੰ ਲੁਧਿਆਣੇ ਨੂੰ ਪਤਾ ਮੈਂ ਕਿਵੇਂ ਦਾ ਹੈਗਾ ਕਿਵੇਂ ਨਹੀਂ ਪਰ ਅੱਜ ਮੇਰਾ ਬਾਪੂ ਹੈ ਨਹੀਂਗਾ ਠੀਕ ਆ ਮੈਨੂੰ ਪਤਾ ਵੀ ਸਾਡੇ ਤੇ ਕੀ ਮੁਸੀਬਤ ਆਈ ਹੋਈ ਹੈ ਕੀ ਨਹੀਂ ਆਈ ਹੈਗੀ ਸੋ ਭਰਾ ਬਣ ਕੇ ਬਾਰ ਬਾਰ ਫੋਨ ਨਾ ਕਰੂ ਮੈਂ ਕੋਈ ਕਿਸੇ ਦਾ ਰੇਪ ਨਹੀਂ ਕੀਤਾ ਕੋਈ ਕੁਝ ਨਹੀਂ ਕੀਤਾ ਹੈਗਾ ਠੀਕ ਆ ਘਰਾਂ ਦੀਆਂ ਲੜਾਈਆਂ ਨੇ ਇਹਨੇ ਪਹਿਲਾਂ ਵੀ ਵੀਡੀਓ ਬਣਵਾ ਕੇ ਇੱਕ ਲੁਧਿਆਣੇ ਦੇ ਨਾਮੀ ਪਰਿਵਾਰ ਦੇ ਮੁੰਡੇ ਨੂੰ ਸੁਸਾਇਡ ਕਰਵਾਇਆ ਸਾਰੇ ਲੁਧਿਆਣੇ ਨੂੰ ਪਤਾ ਸਾਰੇ ਲੁਧਿਆਣੇ ਨੂੰ ਇਹ ਗੱਲ ਪਤਾ ਪਰ ਕੋਈ ਇਹਨੇ ਬੋਲ ਬਰਾਬਰ ਬੋਲਣ ਦੀ ਹਿੰਮਤ ਤਾਂ ਨਹੀਂ ਰੱਖਦਾ ਵੀ ਇਹ ਗੰਦੀ ਬੋਲਦਾ ਜੇ ਲੜਾਈ ਹੋਣੀ ਹੁੰਦੀ 9 ਸਾਲ ਹੋ ਗਏ ਵਿਆਹ ਇਹਨੂੰ ਠੀਕ ਆ ਸਾਲ 2 ਸਾਲ 3 ਸਾਲ 4 ਸਾਲ 5 ਸਾਲ 6 ਸਾਲ ਚ ਹੋਣੀ 9 ਸਾਲ 8 ਸਾਲ ਦੇ ਵਿੱਚ ਲੜਾਈ ਹੋਊਗੀ ਸਾਡੀ ਲੜਾਈ 3-4 ਵਾਰ ਹੋਈ ਆ ਪਰ ਐਦਾਂ ਕਿਸੇ ਨਾਲ ਜੋੜਨਾ ਜਾਂ ਜਾਣ ਕੇ ਉਹਨੂੰ ਪੜਕਾਉਣਾ ਜਨਾਨੀ ਨੂੰ ਕੋਈ ਵੀ ਜਾਏ ਤੁਹਾਡੀ ਵਾਈਫ ਆ ਤੁਹਾਡੀ ਭੈਣ ਆ ਜਾਂ ਕੋਈ ਵੀ ਅਗਲਾ ਕਹੂਗਾ ਵੀ ਇਹਦੇ ਬਾਹਰ ਕਿਸੇ ਨਾਲ ਰਿਲੇਸ਼ਨ ਆ ਠੀਕ ਆ ਤਾਂ ਅਬੇ ਸਾਰੇ ਭੜਕਣਾ ਹੀ ਭੜਕਣਾ ਉੱਪਰ ਜੀ ਆਪਾਂ ਲੜੇ ਹੋਈਏ ਉਹਦਾ ਗੱਲ ਹੋਰ ਆ ਠੀਕ ਹੈ ਸੋ ਮੈਂ ਗੈਣ ਦੀ ਬੇਨਤੀ ਇਹ ਕਰਨੀ ਚਾਹਣਾ ਵੀ ਤੁਸੀਂ ਵੀ ਪਰਿਵਾਰ ਵਾਲੇ ਹਾਂ ਤਾਂ ਮੇਰੀ ਹਿੰਮਤ ਹੈਗੀ ਆ ਵੀ ਮੈਂ ਆਪਣੀ ਜਨਾਨੀ ਦੀ ਵੀਡੀਓ ਪਾਵਾਂ ਜਾਂ ਹਸਪੀਟਲਾਂ ਅੰਦਰ ਜਾ ਕੇ ਵੀਡੀਓ ਬਣਾ ਕੇ ਪਾਵਾਂ ਐਸ ਟਾਈਮ ਵੀ ਅਸੀਂ ਸਿੱਧੂ ਹਸਪੀਟਲ 'ਚ ਬੈਠਦੇ ਆਂ ਭਰਾ ਮੇਰਾ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ ਮੈਨੂੰ ਬਦ ਹਾਲ ਤੇ ਉਹਦੇ ਦੋਸਤ ਦੀ ਘਰ ਦੀ ਦੀ ਤੋਂ ਮਟਾ ਲਾਤੀਆਂ ਆਪਸ ਦੇ ਵਿੱਚ ਵੀ ਹਾਂ ਉਹਦੀ ਜ਼ਿਆਦਾ ਬਣਦੀ ਆ ਉਹ ਹੁਣ ਇਹ ਕਹਿ ਰਹੇ ਮੈਂ ਉਹਨੂੰ ਕਿਵੇਂ ਮੂੰਹ ਦਿਖਾਵਾਂ ਭੈਣ ਭਰਾ ਵਾਲਾ ਉਹਨਾਂ ਦਾ ਰਿਸ਼ਤਾ ਠੀਕ ਆ ਸਾਰੀਆਂ ਗੱਲਾਂ ਇਹਨੂੰ ਸਖਾਈਆਂ ਗਈਆਂ ਜੇ ਐਦਾਂ ਦਾ ਕੁਝ ਹੁੰਦਾ ਤਾਂ ਪਹਿਲਾਂ ਨਾ ਦੱਸਦੀ ਪਿਛਲੇ ਹਫ਼ਤੇ ਮੇਰੀ ਸਹੁਰਿਆਂ ਨਾਲ ਫੋਟੋ ਆ ਠੀਕ ਆ ਸਾਡਾ ਵਧੀਆ ਆਣ ਜਾਣਾ ਸਾਰਾ ਕੁਝ ਵਧੀਆ ਵਾ ਠੀਕ ਆ ਬਸ ਇੱਕ ਇਹ ਇਹਦੇ ਕੋਲ ਹੈ ਹੀ ਆ ਕੁਝ ਪਰ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਨਾ ਮੇਰੇ ਕੋਲੇ ਇਹਦੇ ਘਰਦਿਆਂ ਦੀਆਂ ਹੋਰ ਵਾਲੇ ਦਵਲੇ ਦੀਆਂ ਬਹੁਤ ਵੀਡੀਓ ਪਈਆਂ ਨੇ ਜੋ ਕਿ ਇਹਦੀਆਂ ਪਰਿਵਾਰਕ ਹੈ ਔਰ ਪਰਿਵਾਰ ਚ ਬੈਠ ਕੇ ਦੇਖਣ ਵਾਲੀਆਂ ਵੀ ਹੈਗੀਆਂ ਪਰ ਮੈਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਚੱਲਦਾ ਮੈਂ ਕਦੀ ਵੀ ਉਹ ਚੀਜ਼ ਨਹੀਂ ਕਰੂੰਗਾ ਕਿਉਂਕਿ ਮੇਰੇ ਲਈ ਇੱਕ ਲੇਡੀਜ਼ ਦੀ ਰਿਸਪੈਕਟ ਹੈ ਕਿਸੇ ਦਾ ਘਰ ਬਚਿਆ ਰਵੇ ਉਹ ਬਹੁਤ ਵੱਡੀ ਗੱਲ ਆ ਤੂੰ ਜੋ ਗੰਦ ਪਾਉਣਾ ਸੀ ਜੋ ਕਰਨਾ ਸੀ ਬੰਦਾ ਬੰਦਿਆਂ ਦੀ ਲੜਾਈ ਲੜਦਾ ਸਾਨੂੰ ਕਹਿੰਦਾ ਆਪਣੀ ਭੈਣ ਦਾ ਹੀ ਘਰ ਬਰਬਾਦ ਕਰਨਾ ਸੀ ਤਾਂ ਫੇਰ ਇਕੱਠੇ ਆ ਇੰਨੀ ਗੱਲ ਦੀ ਤੈਨੂੰ ਸ਼ਰਮ ਨਹੀਂ ਆਈ ਤੂੰ ਪਿਛਲੀ ਵੀਡੀਓ ਚ ਵੀ ਇਹ ਗੱਲ ਕਹਿ ਰਿਹਾ ਹਾਂ ਵੀ ਉਹ ਨੌਵੇਂ ਵਿਆਹਣੀ ਕਹਿੰਦਾ 20 ਦਿਨ ਰੁਕ ਜਾ 20 ਦਿਨ ਮੈਂ ਤਾਂ ਕਹਿੰਦਾ ਸੀਗਾ ਵੀ ਉਹਨੂੰ ਨੌਵੇਂ ਮਹੀਨਾ ਲੱਗਿਆ ਹੋਇਆ ਜਿਹੜਾ ਕਿ ਹਰੇਕ ਤੇਰੀ ਮਾਂ ਨੂੰ ਤੇਰੀ ਭੈਣ ਨੂੰ ਤੇਰੀ ਜਨਾਨੀ ਨੂੰ ਸਭ ਨੂੰ ਲੱਗਦਾ ਦੁਨੀਆ ਤੇ ਕੋਰਤ ਆਈ ਹੈ ਨਾ ਉਹ ਸਭ ਨੂੰ ਲੱਗਦਾ ਤੇ ਅਸੀਂ ਕਿੱਦਾਂ ਦੇ ਹੈਗੇ ਹਾਂ ਕਿੱਦਾਂ ਦੇ ਨਹੀਂ ਸਾਡੇ ਕੋਲ ਉਹ ਸਾਰਿਆਂ ਨੂੰ ਸਭ ਨੂੰ ਪਤਾ ਤੇ ਤੂੰ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਪਰ ਉਹ ਮਾੜਾ ਟਾਈਮ ਆਇਆ ਹੋਇਆ ਸੀਗਾ ਉਹਨੇ ਸਾਨੂੰ 2 ਮਹੀਨੇ ਬਾਅਦ ਹੀ ਦੱਸਿਆ ਵੀ ਇਦਾਂ ਗੱਲਬਾਤ ਹੋਈ ਸੀ ਮੇਰੇ ਤੋਂ ਗੁੱਸੇ 'ਚ ਉਹਨੇ ਵੀਡੀਓ ਬਣਵਾ ਲਈ ਘੁੰਮਣ ਸਾਹਿਬ ਵਕੀਲ ਸਾਹਿਬ ਦਾ ਨੰਬਰ ਦਿੱਤਾ ਵੀ ਇਹਨਾਂ ਨੂੰ ਫੋਨ ਕਰਕੇ ਇੱਥੇ ਕੇਸ ਕਰ ਦੇ ਇਹ ਹੁੰਦੇ ਨੇ ਯਾਰ ਦੋਸਤ ਯਾਰ ਦੋਸਤ ਜਿਹੜਾ ਨਾਲ ਮੇਰੇ ਕੋਈ ਰਹਿੰਦਾ ਹੋਊਗਾ ਜਾਂ ਤੁਹਾਡੇ ਨਾਲ ਰਹਿੰਦਾ ਹੋਊਗਾ ਉਹ ਘਰ ਦੀ ਦਾ ਫੋਨ ਕਰਨ ਕੋਈ ਵੱਡੀ ਗੱਲ ਨਹੀਂ ਹੈਗੀ ਕੋਈ ਵੱਡੀ ਗੱਲ ਨਹੀਂ ਹੈਗੀ ਅਗਲਾ ਪੁੱਛ ਲੈਂਦਾ ਕਿੱਥੇ ਨੇ ਕਿੱਥੇ ਨਹੀਂ ਫਿਰ ਤੁਸੀਂ ਉਹਨੂੰ ਮੈਨਿਪੂਲੇਟ ਕਰਕੇ ਆ ਕੁਝ ਕਰਾਉਨੇ ਸੋ ਜੋ ਮੈਂ ਸਚਾਈ ਸੀ ਸਾਹਮਣੇ ਰੱਖਦੀ ਆ ਮੈਂ ਆਪਣੇ ਪਰਿਵਾਰ ਨਾਲ ਆ ਖੁਸ਼ ਆ ਮੇਰੇ ਭਰਾ ਦਾ ਮੇਰੀ ਜਨਾਨੀ ਦਾ ਕਿਸੇ ਦਾ ਵੀ ਸਾਡਾ ਨੁਕਸਾਨ ਹੁੰਦਾ ਉਹਦਾ ਜ਼ਿੰਮੇਵਾਰ ਪ੍ਰਿੰਕਲ ਹੋਊਗਾ ਜੀ ਧੰਨਵਾਦ